Faridkot ਦੇ ਸੁਸਾਇਟੀ ਨਗਰ ਇਲਾਕੇ ਦਾ ਇੱਕ ਪਰਿਵਾਰ ਮੰਗਲਵਾਰ ਨੂੰ ਅਚਾਨਕ ਲਾਪਤਾ ਹੋ ਗਿਆ। ਕੱਲ੍ਹ ਯਾਨੀ ਵੀਰਵਾਰ ਨੂੰ ਪਰਿਵਾਰ ਦੇ ਦੋ ਜੀਆਂ ਦੀਆਂ ਲਾਸ਼ਾਂ ਮੁਕਤਸਰ ਕੋਲ ਇੱਕ ਨਹਿਰ ਕਿਨਾਰਿਓਂ ਮਿਲਣ ਤੋਂ ਬਾਅਦ ਸ਼ਹਿਰ 'ਚ ਸਨਸਨੀ ਫੈਲ ਗਈ ਹੈ। ਪਰਿਵਾਰ ਦੇ ਘਰੋਂ ਬਰਾਮਦ ਹੋਇਆ ਹੈ ਇੱਕ ਖੁਦਕੁਸ਼ੀ ਨੋਟ, ਜਿਸ ਨੂੰ ਪੁਲਿਸ ਨੇ ਬਰਾਮਦ ਕਰ ਲਿਆ ਹੈ। ਖੁਦਕੁਸ਼ੀ ਨੋਟ ਵਿੱਚ ਕੁਝ ਲੋਕਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ। ਰਿਸ਼ਤੇਦਾਰਾਂ ਮੁਤਾਬਕ ਇਸ ਪਰਿਵਾਰ ਦਾ ਗੁਆਂਢੀਆਂ ਨਾਲ ਝਗੜਾ ਚੱਲ ਰਿਹਾ ਸੀ, ਜਿਸ ਤੋਂ ਪਰੇਸ਼ਾਨ ਹੋ ਕੇ ਇਹ ਕਦਮ ਚੁੱਕਿਆ।
ਤੇ ਅਸੀਂ ਆਉਂਦੇ ਰਹੇ ਫੈਸਲਿਆਂ ਦੇ ਵਿੱਚ, ਪਰ ਇਹ ਇਹ ਬੰਦਾ ਇਕੱਲਾ ਇਹ ਘਰ ਹੋਣ ਕਰਕੇ ਇਹਨਾਂ ਦੀ ਕੋਈ ਵੀ ਮਦਦ ਨਹੀਂ ਇੱਥੇ ਕੀਤੀ, ਨਾ ਪ੍ਰਸ਼ਾਸਨ ਨੇ ਕੀਤੀ ਨਾ ਕੁਝ। ਇਹਦੇ ਤੇ ਉਲਟਾ ਪਰਚਾ ਪ੍ਰਸ਼ਾਸਨ ਨੇ ਇਹਦੇ ਤੇ ਕਰਦਾ। ਤੇ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹ ਇਕੱਠੇ ਹੋ ਕੇ ਉਹਦੀਆਂ ਨੌਜਵਾਨ ਲੜਕੀਆਂ ਸੀ, ਇਹਨੂੰ ਧਮਕੀਆਂ ਦਿੰਦੇ ਸੀ ਵੀ ਤੇਰੀਆਂ ਲੜਕੀਆਂ ਦੀ ਅਸੀਂ ਬੇਇੱਜ਼ਤੀ ਕਰਾਂਗੇ, ਤੈਨੂੰ ਅਸੀਂ ਜਾਨੋਂ ਮਾਰਾਂਗੇ, ਤੈਨੂੰ ਰਹਿਣ ਨਹੀਂ ਦਿਆਂਗੇ, ਤੂੰ ਸਾਡੇ ਨਾਲ ਇਸ ਤਰ੍ਹਾਂ ਕਰਵਾਇਆ, ਐਂ ਕਰਵਾਇਆ। ਇਹਨਾਂ ਦਾ ਨਾ- ਨਾ- ਇਹ ਧਮਕੀਆਂ ਦਿੰਦੇ ਸੀ, ਇਹਨਾਂ ਦੇ ਡਰ ਤੋਂ ਆਪਣਾ ਸੁਸਾਈਡ ਨੋਟ ਲਿਖ ਕੇ ਤੇ ਪਰਸੋਂ ਇਥੋਂ ਘਰੋਂ ਚਲੇ ਗਏ ਨੇ।
ਦਸ ਗਿਆਰਾਂ ਵਜੇ ਦੇ ਟਾਈਮ ਆ, ਉਸ ਤੋਂ ਬਾਅਦ ਸਾਡੇ ਨਾਲ ਇੱਕ ਵਾਰੀ ਗੱਲ ਹੋਈ ਸੀਗੀ। ਜਾਂ ਜਾਣ ਲੱਗਾ ਸਾਡੇ ਨਾਲ ਖੁਸ਼ੀ ਨਾਲ ਗੱਲ ਕੀਤੀ, ਬਾਅਦ ਚ ਨਹੀਂ ਫੋਨ ਲੱਗਾ ਇਹਨਾਂ ਦਾ। ਰਿਸ਼ਤੇਦਾਰਾਂ ਨੂੰ ਅਸੀਂ ਜਦੋਂ ਫੋਨ ਕੀਤਾ, ਸਾਨੂੰ ਕਿਤੋਂ ਨਹੀਂ ਪਤਾ ਲੱਗਾ ਹੈਗਾ, ਤੇ ਫਿਰ ਅਸੀਂ ਇਸ ਕਰਕੇ ਨਹਿਰਾਂ ਵੱਲ ਪਤਾ ਕੀਤਾ ਸੀਗਾ। ਸਾਨੂੰ ਹੁਣ ਪਤਾ ਲੱਗਾ ਵੀ ਦੋ ਲਾਸ਼ਾਂ ਮਿਲ ਗਈਆਂ ਨੇ ਤੇ ਦੋ ਹਜੇ ਨਹੀਂ ਮਿਲ ਰਹੀਆਂ।
ਪਰਿਵਾਰ ਦੇ ਪੰਜ ਮੈਂਬਰ ਸਨ, ਮਾਂ-ਬਾਪ, ਦੋ ਕੁੜੀਆਂ ਅਤੇ ਇੱਕ ਮੁੰਡਾ। ਮਿਲੀ ਜਾਣਕਾਰੀ ਮੁਤਾਬਕ ਸਤਾਰਾਂ ਸਾਲਾ ਲੜਕਾ ਘਰ ਵਿੱਚ ਹੀ ਹੈ, ਜਦਕਿ ਮਾਂ-ਬਾਪ ਅਤੇ ਦੋਹਾਂ ਕੁੜੀਆਂ ਦੇ ਖੁਦਕੁਸ਼ੀ ਕਰ ਲੈਣ ਦੀ ਖਬਰ ਹੈ। ਮਾਂ-ਬਾਪ ਦੀਆਂ ਲਾਸ਼ਾਂ ਬਰਾਮਦ ਹੋ ਚੁੱਕੀਆਂ ਨੇ, ਜਦਕਿ ਕੁੜੀਆਂ ਦੀ ਭਾਲ ਜਾਰੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਆਰੰਭ ਦਿੱਤੀ ਹੈ।
ਜਗਤਾਰ ਸਿੰਘ, ਇੱਕ ਉਹਦੀ ਵਾਈਫ ਹੈ ਸਲਵਿੰਦਰ ਕੌਰ ਤੇ ਉਹਦੇ ਦੋ ਬੱਚੀਆਂ ਨੇ, ਤੇ ਉਹਨਾਂ ਨੇ ਵੀ ਆਤਮ ਹੱਤਿਆ ਕੀਤੀ ਹੈ ਤੇ ਉਹਨਾਂ ਦੀ ਡੈੱਡ ਬੋਡੀ ਨੇ ਮੁਕਤਸਰ ਲਾਗੋਂ ਮਿਲੀਆਂ ਨੇ। ਮੈਂ ਇਹਨਾਂ ਦੇ ਘਰੇ ਅਸੀਂ ਆਏ ਹਾਂ, ਇਹਨਾਂ ਨੇ ਇੱਕ ਸੁਸਾਈਡ ਨੋਟ ਦਿੱਤਾ ਹੈ, ਜਿਹੜਾ ਅਸੀਂ ਆਪਦੇ ਕੋਲੇ ਲਿੱਤਾ ਹੈ। ਮੈਂ ਐਸਐਚਓ ਨੂੰ ਭੇਜ ਰਿਹਾ ਉੱਥੇ, ਜੋ ਬਣਦੀ ਕਾਰਵਾਈ ਹੋਊਗੀ ਉਹ ਅੱਗੇ ਅਸੀਂ ਅਮਲ ਚ ਲੈ ਆਵਾਂਗੇ।